ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ 'ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਨੰਨੇ ਤੇ ਬੋਲੀਆਂ। ਪਹਿਲਾਂ ਨੰਨੇ ਤੀਕਰ ਸਾਰੇ ਵਰਡਸ ਤੇ ਬੋਲੀਆਂ ਆ ਗਈਆਂ ਨੇ, ਜੇ ਤੁਸੀਂ ਨਹੀਂ ਦੇਖੀਆਂ ਤੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ, ਤੇਰਾ ਗਿੱਧਾ ਸਾਰਿਆਂ ਲੋਕਾਂ ਨੂੰ ਪਸੰਦ ਬੱਲੀਏ, ਤੇਰਾ ਗਿੱਧਾ, ਤੇਰਾ ਗਿੱਧਾ ਸਾਰਿਆਂ ਨੂੰ ਪਸੰਦ ਬੱਲੀਏ, ਤੇਰਾ ਗਿੱਧਾ। ਨੱਚਦਾ ਪਟੋਲਾ ਮੈਨੂੰ ਬੜਾ ਸੋਹਣਾ ਲੱਗਦਾ, ਨੱਚਦਾ ਪਟੋਲਾ ਮੈਨੂੰ ਬੜਾ ਸੋਹਣਾ ਲੱਗਦਾ, ਭੋਰਾ ਨਾ ਲਾਉਂਦਾ ਫੁਰਤੀ ਨਾ ਇਸ ਪਟੋਲੇ ਨੂੰ, ਸਾਫੇ ਦੀ ਗੁੜ੍ਹਤੀ ਇਸ ਪਟੋਲੇ ਨੂੰ, ਸਾਫੇ ਨਾਲ ਦੀ ਗੁੜ੍ਹਤੀ ਇਸ ਪਟੋਲੇ ਨੂੰ। ਨੱਚਣਾ ਜਾਣਦੀ, ਗਾਉਣਾ ਜਾਣਦੀ, ਨੱਚਣਾ ਜਾਣਦੀ, ਗਾਉਣਾ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਉੱਧਰੋਂ ਰੁਮਾਲ ਹਿੱਲਿਆ ਮੇਰੀ, ਇੱਧਰੋਂ ਹਿੱਲੀ ਫੁਲਕਾਰੀ, ਉੱਧਰੋਂ ਰੁਮਾਲ ਹਿੱਲਿਆ ਮੇਰਾ, ਇੱਧਰੋਂ ਹਿੱਲੀ ਫੁਲਕਾਰੀ, ਉੱਧਰੋਂ ਰੁਮਾਲ ਹਿੱਲਿਆ। ਨੱਕ ਵਿੱਚ ਤੇਰੇ ਲੌਂਗ ਤੇ ਮਛਲੀ, ਨੱਕ ਵਿੱਚ ਤੇਰੇ ਲੌਂਗ ਤੇ ਮਛਲੀ, ਮੱਥੇ ਚਮਕੇ ਟਿੱਕਾ ਨੀ, ਤੇਰੇ ਮੂਹਰੇ ਚੰਨ ਅੰਬਰਾਂ ਦਾ ਲੱਗਦਾ ਫਿੱਕਾ ਫਿੱਕਾ ਨੀ। ਤੇਰੇ ਹੱਥੀਂ ਤੇਰੇ ਛਾਪਾਂ ਛੱਲੇ, ਨੀ ਹੱਥੀਂ ਤੇਰੇ ਛਾਪਾਂ ਛੱਲੇ, ਬਾਹੀਂ ਚੂੜਾ ਛਣਕੇ ਨੀ, ਫਿਰ ਕਦੇ ਨੱਚੇਂਗੀ, ਨੱਚ ਲੈ ਪਟੋਲਾ ਬਣ ਕੇ ਨੀ, ਫਿਰ ਕਦੋਂ ਨੱਚੇਂਗੀ, ਨੱਚ ਲੈ ਪਟੋਲਾ ਬਣ ਕੇ ਨੀ, ਫਿਰ ਕਦੋਂ ਨੱਚੇਂਗੀ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਧੀ ਦੁੱਧ ਮਲਾਈਆਂ ਨੀ, ਤੁਰਦੀ ਦਾ ਲੱਕ ਝੂਟੇ ਖਾਂਦਾ, ਤੁਰਦੀ ਦਾ ਲੱਕ ਝੂਟੇ ਖਾਂਦਾ, ਪੈਰੀਂ ਝਾਂਜਰ ਪਾਈਆਂ ਨੀ, ਗਿੱਧੇ ਵਿੱਚ ਨੱਚੀ ਦਾ ਦੇਵੇ ਰੂਪ ਦੁਹਾਈਆਂ, ਗਿੱਧੇ ਵਿੱਚ ਨੱਚਦੀ ਦਾ ਦੇਵੇ ਰੂਪ ਦੁਹਾਈਆਂ, ਗਿੱਧੇ ਵਿੱਚ ਨੱਚਦੀ ਦਾ। ਨਾਨਕੀ ਛੱਕ ਵਿੱਚ ਆਈਆਂ ਮੇਲਣਾਂ, ਨਾਨਕੀ ਛੱਕ ਵਿੱਚ ਆਈਆਂ ਮੇਲਣਾਂ, ਵੱਡਿਆਂ ਘਰਾਂ ਦੀਆਂ ਜਾਈਆਂ ਨੀ, ਰੰਗ ਬਰੰਗੇ ਲਿਸਕਣ ਲਹਿੰਗੇ, ਨੀ ਰੰਗ ਬਰੰਗੇ ਲਿਸਕਣ ਲਹਿੰਗੇ, ਪੈਰੀਂ ਝਾਂਜਰਾਂ ਪਾਈਆਂ, ਜਿੱਧਰ ਜਾਣ ਧੂੜ ਧਵਾਉਣ, ਜਿੱਧਰ ਜਾਣ ਧੂੜ ਉਡਾਵਣ, ਕੀ ਇਹਨਾਂ ਦੇ ਕਹਿਣੇ ਨੀ, ਤੂੰ ਹਾਰੀਂ ਨਾ, ਹਾਰੀਂ ਨਾ ਮਲਵੈਣੇ ਨੀ, ਤੂੰ ਹਾਰੀਂ ਨਾ, ਹਾਰੀਂ ਨਾ ਮਲਵੈਣੇ। ਹਾਂਜੀ, ਤੁਸੀਂ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗੀਆਂ? ਨੰਨੇ ਤਿੱਕਰ ਆਪਣੀਆਂ ਲਾਸਟ 'ਤੇ ਬੋਲੀਆਂ ਸੀ। ਊੜੇ ਦੇ ਵਿੱਚ ਜਿੰਨੇ ਵਰਡਸ ਤੇ ਆਪਣੇ ਕੋਲ ਬੋਲੀਆਂ ਹੈਗੀਆਂ ਸੀ, ਆਪਾਂ ਲੈ ਕੇ ਆਏ ਹਾਂ। ਜੇ ਤੁਹਾਨੂੰ ਬੋਲੀਆਂ ਵਧੀਆ ਲੱਗੀਆਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਅੱਗੇ ਦੱਸੋ ਤੁਹਾਨੂੰ ਹੋਰ ਕਿਸ ਤਰ੍ਹਾਂ ਦੀਆਂ ਬੋਲੀਆਂ, ਸੁਹਾਗ ਜਾਂ ਘੋੜੀਆਂ ਚਾਹੀਦੀਆਂ ਨੇ, ਆਪਾਂ ਉਹ ਵੀ ਚੈਨਲ 'ਤੇ ਲੈ ਕੇ ਆਵਾਂਗੇ। ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਇਹਨਾਂ ਵਿੱਚੋਂ ਕਿਹੜੀ ਬੋਲੀ ਵਧੀਆ ਲੱਗੀ, ਉਹ ਕਮੈਂਟ ਕਰਕੇ ਜ਼ਰੂਰ ਦੱਸੋ।